ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਮੌਜੂਦ ਹਾਂ ਜ਼ਿਲ੍ਹਾ ਸ਼੍ਰੀ ਗੰਗਾਨਗਰ ਦੇ ਚੱਕ 26H ਵਿੱਚ ਤੇ ਇਸ ਨੂੰ 26 ਚੱਕ ਵਰਿਆਮ ਸਿੰਘ ਵਾਲਾ ਵੀ ਕਿਹਾ ਜਾਂਦਾ ਹੈ। ਤੇ ਇੱਥੇ ਦੋਸਤੋ ਤੁਹਾਨੂੰ ਇੱਕ ਪੁਰਾਣਾ ਮਕਾਨ ਦਿਖਾ ਰਹੇ ਹਾਂ। ਇਹ ਪੁਰਾਣਾ ਮਕਾਨ ਇੱਕ ਅੰਦਾਜ਼ਨ ਆ ਕਿ ਲਗਭਗ 1950-55 ਵੇਲੇ ਦਾ ਬਣਿਆ ਹੋਇਆ ਹੈ। ਤੇ ਦੋਸਤੋ, ਇਹ ਜਿਹੜਾ ਮਕਾਨ ਆ, ਮੌਜੂਦਾ ਗੱਲ ਕਰੀਏ ਤਾਂ ਇਹ ਸਰਦਾਰ ਉਦੈਵੀਰ ਸਿੰਘ ਢਿੱਲੋਂ ਉਹਨਾਂ ਦਾ ਮਕਾਨ ਆ। ਉਹਨਾਂ ਨੇ ਆਪਣੇ ਜਿਹੜਾ ਜੱਦੀ ਮਕਾਨ ਸੀ, ਉਸ ਨੂੰ ਉਸੇ ਤਰੀਕੇ ਦੇ ਨਾਲ ਅੱਜ ਵੀ ਸੰਭਾਲ ਕੇ ਰੱਖਿਆ ਹੋਇਆ ਹੈ। ਜਿਸ ਤਰ੍ਹਾਂ ਪਹਿਲਾਂ ਲੋਕ ਖੁੱਲ੍ਹੇ ਵਿਹੜੇ ਬਣਾਉਂਦੇ ਸੀ ਤੇ ਪਿੱਛੇ ਕਮਰੇ ਤੇ ਅੱਗੇ ਵਰਾਂਡੇ, ਉੱਪਰ ਚੁਬਾਰਾ, ਉਹ ਉਸੇ ਤਰੀਕੇ ਦੇ ਨਾਲ ਅੱਜ ਵੀ ਮੌਜੂਦ ਆ। ਨਹੀਂ ਤਾਂ ਅੱਜ ਕੱਲ੍ਹ ਲੋਕ ਅੱਗੇ ਜਿਹੜੇ ਬਰਾਂਡੇ ਆ, ਉਹਨਾਂ ਨੂੰ ਬੰਦ ਕਰ ਦਿੰਦੇ ਆ, ਜਾਂ ਅੱਜ ਕੱਲ੍ਹ ਕੋਠੀਆਂ ਪੈਣੀਆਂ ਸਟਾਰਟ ਹੋ ਗਈਆਂ, ਬਹੁਤ ਕੁਛ ਆ ਜਿਹੜਾ ਬਦਲਾਵ ਆ ਗਏ। ਪਰ ਜਿਹੜੇ ਸਰਦਾਰ ਉਦੈਵੀਰ ਸਿੰਘ ਢਿੱਲੋਂ ਹੋਰੀਂ ਆ, ਉਹਨਾਂ ਨੇ ਆਪਣੀ ਜਿਹੜੀ ਪਰਿਵਾਰ ਦੀ ਵਿਰਾਸਤ ਆ, ਉਸ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਅੱਜ ਵੀ ਸੰਭਾਲ ਕੇ ਰੱਖਿਆ ਹੋਇਆ ਹੈ। ਸਾਈਡਾਂ ਤੇ ਆਪਾਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਕੱਚੀ ਮਿੱਟੀ ਦੀਆਂ ਵੀ ਕੁਝ ਕੰਧਾਂ ਨੇ। ਤੇ ਇਹ ਜਿਹੜਾ ਤੁਸੀਂ ਮੇਨ ਘਰ ਆ, ਉਸ ਦਾ ਦੋਸਤੋ ਤੁਸੀਂ ਫਰੰਟ ਦੇਖ ਰਹੇ ਹੋ, ਉੱਪਰਲੇ ਪਾਸੇ ਚੁਬਾਰਾ ਹੈ। ਇਸ ਦੇ ਵਿੱਚ ਜਿਹੜੀ ਬਿਜਲੀ ਵਗੈਰਾ ਦੀ ਫਿਟਿੰਗ ਹੋਈ ਹੋਈ ਆ, ਉਹ ਵੀ ਦੋਸਤੋ ਪੁਰਾਣੇ ਟਾਈਪ ਦੀ ਆ, ਕਿ ਯਾਨੀ ਕਹਿ ਲਈਏ ਕਿ ਬਿਲਕੁਲ ਵੀ ਇਸ ਮਕਾਨ ਨੂੰ ਮੋਡੀਫਾਈ ਨਹੀਂ ਕੀਤਾ ਗਿਆ। ਜਿਸ ਤਰੀਕੇ ਦੀ ਇਹਦੀ ਬਣਤਰ ਸੀ ਜਦੋਂ ਇਹ ਮਕਾਨ ਬਣਿਆ ਸੀ, ਬਿਲਕੁਲ ਉਸੇ ਤਰੀਕੇ ਦੇ ਨਾਲ ਅੱਜ ਵੀ ਇਹ ਮਕਾਨ ਮੌਜੂਦ ਆ। ਚਾਹੇ ਪਰਿਵਾਰ ਅੱਜ ਕਾਰੋਬਾਰ ਕਰਕੇ ਇੱਥੋਂ ਬਾਹਰ ਵੀ ਰਹਿੰਦੇ ਆ, ਪਰ ਉਹਨਾਂ ਨੇ ਆਪਣੀ ਵਿਰਾਸਤ ਆ ਜਿਹੜੀ ਬਜ਼ੁਰਗਾਂ ਦੀ, ਉਸ ਨੂੰ ਉਸੇ ਤਰੀਕੇ ਦੇ ਨਾਲ ਮੇਨਟੇਨ ਕੀਤਾ ਹੋਇਆ ਹੈ। ਤੇ ਇੱਦਾਂ ਦੇ ਦੋਸਤੋ ਜਿਹੜੇ ਆ ਘਰ ਨੇ, ਉਹ ਕਿਤੇ ਕਿਤੇ ਟਾਵੇਂ ਟਾਵੇਂ ਹੀ ਮਿਲਦੇ ਨੇ। ਮੈਨੂੰ ਇਹ ਘਰ ਨੂੰ ਦੇਖ ਕੇ ਤੇ ਆਪਣਾ ਜਿਹੜਾ ਪੁਰਾਣਾ ਸਮਾਂ ਉਹ ਯਾਦ ਆ ਗਿਆ ਕਿ ਜਦੋਂ ਸਾਰਾ ਪਰਿਵਾਰ ਸੀ, ਉਹ ਬਰਾਂਡਿਆਂ ਦੇ ਵਿੱਚ ਜਾਂ ਬਰਾਂਡਿਆਂ ਦੇ ਬਾਹਰ ਖੁੱਲ੍ਹੇ ਵਿਹੜੇ ਦੇ ਵਿੱਚ ਲੋਕ ਸੌਂਦੇ ਸੀ। ਤੇ ਇਹ ਉਸੇ ਤਰੀਕੇ ਦੀ ਬਣਤਰ ਦਾ ਮਕਾਨ ਬਣਿਆ ਹੋਇਆ ਹੈ। ਤੇ ਤੁਹਾਨੂੰ ਵੀ ਉਮੀਦ ਕਰਦਾ ਕਿ ਇਹ ਜਿਹੜੀ ਵੀਡੀਓ ਦੇਖ ਕੇ ਪੁਰਾਣਾ ਜਿਹੜਾ ਸਮਾਂ ਉਹ ਯਾਦ ਆ ਜਾਏਗਾ। ਤੇ ਦੋਸਤੋ, ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਜਿਹੜੀਆਂ ਪੁਰਾਣੀਆਂ ਨਿਸ਼ਾਨੀਆਂ ਜਾਂ ਪੁਰਾਣੀਆਂ ਚੀਜ਼ਾਂ ਨੇ, ਉਹਨਾਂ ਦੀ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰੀਏ। ਤੇ ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰਿਆ ਜੇ ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਲਾਜ਼ਮੀ ਕਰਿਓ, ਤਾਂ ਕਿ ਵੱਧ ਤੋਂ ਵੱਧ ਜਿਹੜੇ ਦੋਸਤ ਨੇ ਉਹ ਪੁਰਾਣੀ ਚੀਜ਼ ਨੂੰ ਦੇਖ ਸਕਣ ਤੇ ਪੁਰਾਣੇ ਸਮੇਂ ਦੀਆਂ ਜਿਹੜੀਆਂ ਯਾਦਾਂ ਨੇ, ਉਹਨਾਂ ਨੂੰ ਦੁਬਾਰਾ ਤਾਜ਼ਾ ਕਰ ਸਕਣ। ਧੰਨਵਾਦ।